ਹਾਊਸਵਾਈਫਸ ਵਿੱਚ ਬਹੁਤ ਸਾਰੀਆਂ ਔਰਤਾਂ ਹੁੰਦੀਆਂ ਨੇ ਜੋ ਪਹਿਲਾਂ ਤੋਂ ਹੀ ਐਜੂਕੇਟਡ ਹੁੰਦੀਆਂ ਨੇ, ਪਰ ਕਈ ਕਾਰਨਾਂ ਕਰਕੇ ਉਹ ਘਰ ਤੋਂ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੀਆਂ। ਜਿਵੇਂ ਬੱਚੇ ਛੋਟੇ ਹੋਣ ਜਾਂ ਘਰ ਵਿੱਚ ਕਿਸੇ ਦੀ ਦੇਖਭਾਲ ਕਰਨੀ ਜ਼ਰੂਰੀ ਹੁੰਦੀ ਹੈ, ਤਾਂ ਇਹੋ ਜਿਹੀਆਂ ਔਰਤਾਂ ਲਈ ਸੋਸ਼ਲ ਮੀਡੀਆ ਜਾਂ YouTube channel ਤੋਂ ਕਮਾਈ ਕਰਨਾ ਇੱਕ ਵਧੀਆ ਮੌਕਾ ਹੈ। ਜੇ ਉਹ ਆਪਣੇ ਕੰਟੈਂਟ ਕ੍ਰੀਏਸ਼ਨ ਦੀ ਜਰਨੀ ਸ਼ੁਰੂ ਕਰਨਾ ਚਾਹੁੰਦੀਆਂ ਹਨ, ਤਾਂ ਇਹ ਇੱਕ ਗੋਲਡਨ ਚਾਂਸ ਹੈ। ਇਸ ਖੇਤਰ ਵਿੱਚ ਕਮਾਈ ਕਰਨੀ ਹੋਵੇ ਤਾਂ ਸਭ ਤੋਂ ਪਹਿਲਾਂ ਇਹ ਦੇਖਣਾ ਹੋਏਗਾ ਕਿ ਤੁਸੀਂ ਕੀ ਕਰ ਸਕਦੇ ਹੋ। ਜਿਵੇਂ ਕਿ ਕੁਕਿੰਗ ਦੀਆਂ ਵੀਡੀਓਜ਼ ਪਾਈਆਂ ਜਾ ਸਕਦੀਆਂ ਨੇ, ਕਿਉਂਕਿ ਹਰ ਔਰਤ ਨੂੰ ਖਾਣਾ ਬਣਾਉਣਾ ਆਉਂਦਾ ਹੈ ਅਤੇ ਉਹ ਆਪਣੇ ਇਸ ਸਕਿੱਲ ਨੂੰ ਹੋਰ ਵੀ ਡਿਵੈਲਪ ਕਰਕੇ ਵੀਡੀਓਜ਼ ਪਾ ਸਕਦੀਆਂ ਨੇ। ਇਸ ਤੋਂ ਇਲਾਵਾ ਟੇਲਰਿੰਗ ਇੱਕ ਆਮ ਗੱਲ ਹੈ ਕਿ ਹਰ ਔਰਤ ਨੂੰ ਸਿਲਾਈ ਕਢਾਈ ਆਉਂਦੀ ਹੈ। ਉਹ ਸਿਲਾਈ ਕਢਾਈ ਕੁੜੀਆਂ ਨੂੰ ਸਿਖਾ ਵੀ ਸਕਦੀਆਂ ਨੇ ਅਤੇ ਇਸ ਤਰ੍ਹਾਂ ਦੀਆਂ YouTube videos ਬਣਾ ਕੇ YouTube 'ਤੇ ਅਪਲੋਡ ਵੀ ਕਰ ਸਕਦੀਆਂ ਨੇ। ਉਂਝ ਤਾਂ ਇਸ ਤਰ੍ਹਾਂ ਦੇ ਕਾਫੀ YouTube channel ਹਨ ਜਿਨ੍ਹਾਂ ਦੀ ਉਦਾਹਰਨ ਦਿੱਤੀ ਜਾ ਸਕਦੀ ਹੈ, ਪਰ ਮੇਰੀ ਨੌਲੇਜ ਦੇ ਵਿੱਚ ਇੱਕ ਚੈਨਲ ਜਿਹੜਾ ਸੁਨੀਤਾ ਜਗਿਆਸਾ, ਜਿਸ ਦੇ ਵਿੱਚ ਇੱਕ ਮਾਂ ਅਤੇ ਧੀ ਸਿਲਾਈ ਦੀਆਂ ਵੀਡੀਓ ਬਣਾ ਕੇ, ਜੋ ਕਿ ਹਰਿਆਣੇ ਤੋਂ ਬਿਲੋਂਗ ਕਰਦੀਆਂ ਨੇ, ਉਹ ਆਪਣੀਆਂ ਵੀਡੀਓ ਬਣਾ ਕੇ ਸੋਹਣੀ ਕਮਾਈ ਕਰ ਰਹੀਆਂ ਨੇ। ਤੁਸੀਂ ਵੀ ਇਸ ਚੈਨਲ ਨੂੰ ਦੇਖ ਸਕਦੇ ਹੋ। ਇਸ ਤੋਂ ਇਲਾਵਾ ਕੁਕਿੰਗਸ ਦੇ ਵੀ ਬਹੁਤ ਸਾਰੇ ਚੈਨਲ ਨੇ, ਤੁਸੀਂ ਸਰਚ ਕਰਕੇ ਦੇਖ ਸਕਦੇ ਹੋ ਅਤੇ ਕਿਵੇਂ ਕੁਕਿੰਗ ਦੀਆਂ ਵੀਡੀਓਜ਼ ਬਣਾ ਕੇ ਔਰਤਾਂ ਕਮਾਈ ਕਰ। ਉਂਝ ਤਾਂ ਅੱਜ ਕੱਲ੍ਹ ਬਲੌਗਿੰਗ ਚੈਨਲ ਵੀ ਬਹੁਤ ਚੱਲ ਰਹੇ ਨੇ ਅਤੇ ਪਰ ਮੈਨੂੰ ਲੱਗਦਾ ਹੈ ਕਿ ਸਿਰਫ ਹੈਲੋ ਗਾਇਜ਼, ਅਸੀਂ ਇਹ ਕਰ ਰਹੇ ਹਾਂ ਜਾਂ ਅਸੀਂ ਇੱਥੇ ਗਏ ਜਾਂ ਉੱਥੇ ਗਏ, ਇੱਦਾਂ ਕਰਨ ਨਾਲੋਂ ਚੰਗਾ ਹੈ ਜੇ ਤੁਸੀਂ ਉਹਦੇ ਵਿੱਚ ਕੁਝ ਸਿਖਾ ਸਕੋ ਜਾਂ ਕਿਸੇ ਨੂੰ ਕੁਝ ਗਾਈਡ ਕਰ ਸਕੋ। ਮੰਨ ਲਓ ਜੇ ਤੁਸੀਂ ਕਿਸੇ ਘੁੰਮਣ ਵਾਲੀ ਜਗ੍ਹਾ 'ਤੇ ਗਏ ਹੋ ਤਾਂ ਉਹਦੇ ਬਾਰੇ ਗਾਈਡੈਂਸ ਦੇ ਸਕੋ ਕਿ ਉੱਥੇ ਜਾਣ ਲਈ ਕਿੱਦਾਂ ਬੁਕਿੰਗ ਕੀਤੀ ਜਾ ਸਕਦੀ ਹੈ ਜਾਂ ਹੋਰ ਇਸ ਤਰ੍ਹਾਂ ਦੀ ਗਾਈਡੈਂਸ ਜੇ ਤੁਸੀਂ ਦੇ ਸਕੋ ਤਾਂ ਵਧੀਆ। ਅੱਜ ਕੱਲ੍ਹ ਲੋਕ ਪਰਿਵਾਰਿਕ ਕੰਟੈਂਟ ਨੂੰ ਵੀ ਬਹੁਤ ਪਸੰਦ ਕਰਦੇ ਨੇ ਅਤੇ ਉਹਦੇ ਵਿੱਚ ਵੀ ਅਸੀਂ ਲੋਕਾਂ ਨੂੰ ਕਾਫੀ ਜਾਣਕਾਰੀ ਦੇ ਸਕਦੇ ਹਾਂ। ਪਰਿਵਾਰਿਕ ਵੈਲਿਊ ਸਿਖਾਈਆਂ ਜਾ ਸਕਦੀਆਂ ਨੇ, ਜਿਨ੍ਹਾਂ ਦੀ ਅੱਜ ਕੱਲ੍ਹ ਬਹੁਤ ਲੋੜ ਹੈ। ਇਸ ਤੋਂ ਇਲਾਵਾ ਜੇ ਤੁਹਾਨੂੰ ਲੱਗਦਾ ਹੈ ਕਿ ਜੇ ਤੁਸੀਂ ਆਪਣੇ ਪਰਿਵਾਰਿਕ ਰਿਸ਼ਤਿਆਂ ਨੂੰ ਬਹੁਤ ਸੋਹਣੀ ਤਰ੍ਹਾਂ ਨਿਭਾ ਰਹੇ ਹੋ ਅਤੇ ਬਾਕੀ ਹੋਰ ਜੇ ਕਿਸੇ ਦੇ ਲੜਾਈ ਝਗੜਾ ਹੁੰਦਾ ਹੈ ਜਾਂ ਕਿਸੇ ਨੂੰ ਕੋਈ ਸਲਾਹ ਮਸ਼ਵਰੇ ਦੀ ਲੋੜ ਹੁੰਦੀ ਹੈ, ਤਾਂ ਤੁਸੀਂ ਉਸਨੂੰ ਇੱਕ ਚੰਗੀ ਸਲਾਹ ਦੇ ਸਕਦੇ ਹੋ, ਤਾਂ ਤੁਸੀਂ ਜ਼ਰੂਰ ਇੱਕ ਮੋਟੀਵੇਸ਼ਨਲ ਚੈਨਲ ਵੀ ਬਣਾ ਸਕਦੇ ਹੋ। ਸਮਝਣ ਵਾਲੀ ਗੱਲ ਤਾਂ ਇਹ ਹੈ ਕਿ ਆਉਣ ਵਾਲਾ ਸਮਾਂ ਡਿਜੀਟਲ ਕੰਟੈਂਟ ਦਾ ਸਮਾਂ ਹੈ ਅਤੇ ਇਸ ਵਿੱਚ ਜੇ ਤੁਹਾਡੇ ਕੋਲ ਕੋਈ ਸਮੱਸਿਆ ਦਾ ਹੱਲ ਹੈ ਜਾਂ ਤੁਸੀਂ ਕਿਸੇ ਨੂੰ ਕੁਝ ਸਿਖਾ ਸਕਦੇ ਹੋ, ਤਾਂ ਤੁਸੀਂ 100% ਅੱਗੇ ਵੱਧ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਇਹੋ ਜਿਹੀ ਹੋਰ ਜਾਣਕਾਰੀ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ।